10 ਜਨਵਰੀ, 10 ਜਨਵਰੀ 2025। ਵੈਸੇ ਤਾਂ ਖਨੌਰੀ ਔਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਦੇ ਹਵਾਲੇ ਨਾਲ 10 ਤਰੀਕ ਵੀ ਅਹਿਮ ਹੋਣ ਵਾਲੀ ਹੈ, ਫਿਰ 13 ਤਰੀਕ ਵੀ ਅਹਿਮ ਹੋਣ ਵਾਲੀ ਹੈ ਤੇ 26 ਜਨਵਰੀ ਵੀ ਅਹਿਮ ਹੋਣ ਵਾਲੀ ਹੈ। 10 ਤਰੀਕ ਨੂੰ ਦੇਸ਼ ਭਰ 'ਚ ਪੁਤਲਾ ਫੂਕ ਪ੍ਰਦਰਸ਼ਨ ਹੈ। 13 ਤਰੀਕ ਨੂੰ ਜਿਹੜੀ ਕੇਂਦਰ ਨੇ ਖੇਤੀ ਦੇ ਖਰੜੇ ਸੂਬਿਆਂ ਨੂੰ ਭੇਜੇ ਨੇ, ਉਹਨਾਂ ਦੀਆਂ ਕਾਪੀਆਂ ਸਾੜਨ ਦਾ ਤੈਅ ਕੀਤਾ ਲੋਹੜੀ ਤੇ, ਤੇ ਫਿਰ 26 ਜਨਵਰੀ ਨੂੰ ਦੇਸ਼ ਭਰ 'ਚ ਟਰੈਕਟਰ ਮਾਰਚ। ਇਸ ਤੋਂ ਪਹਿਲਾਂ ਕਿ ਆਪਾਂ ਖੇਤੀ ਖਰੜੇ ਦੇ ਹਵਾਲੇ ਨਾਲ ਗੱਲ ਕਰੀਏ, ਆਪਾਂ ਖਨੌਰੀ ਸ਼ੰਭੂ ਦੇ ਹਵਾਲੇ ਨਾਲ ਗੱਲ ਕਰੀਏ। 10 ਜਨਵਰੀ 2025 ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਲਈ ਵੀ ਅਹਿਮ ਹੈ। 10 ਜਨਵਰੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਵੱਲੋਂ ਆਪਣੀ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੈ। ਇਸ ਦਿਨ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਫੈਸਲੇ ਪੜ੍ਹੇ ਗਏ, ਜੋ ਹੁਕਮਨਾਮੇ ਜਾਰੀ ਕੀਤੇ ਗਏ, ਉਹਨਾਂ ਚੋਂ ਇੱਕ ਨੂੰ ਅਮਲੀ ਰੂਪ ਦੇਣ ਦੀ ਕੋਸ਼ਿਸ਼ ਹੋਣੀ ਹੈ, ਕਿਉਂਕਿ ਕਈ ਹੁਕਮਨਾਮਿਆਂ ਤੋਂ ਮੁੱਖ ਮੋੜ ਚੁੱਕੀ ਹੈ ਇਹ ਧਿਰ, ਖਾਸ ਕਰਕੇ 7 ਮੈਂਬਰੀ ਕਮੇਟੀ ਵਾਲੇ ਮਸਲੇ ਤੋਂ, ਖਾਸ ਕਰਕੇ ਅਸਤੀਫਿਆਂ ਵਾਲੀ ਪ੍ਰਕਿਰਿਆ ਤੋਂ, ਨਵੀਂ ਭਰਤੀ ਵਾਲੀ ਪ੍ਰਕਿਰਿਆ ਤੋਂ। ਸੋ 10 ਤਰੀਕ ਦੀ ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਵੇਖਣ ਤੇ ਵਾਚਣ ਤੇ ਨਜ਼ਰ ਰੱਖਣ ਵਾਲੀ ਗੱਲ ਇਹੋ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਦਾ ਦਿੱਤਾ ਹੋਇਆ ਅਸਤੀਫਾ ਹੀ ਪ੍ਰਵਾਨ ਹੋਏਗਾ? ਕੀ ਜਿਹੜੀ ਸਮੁੱਚੀ ਲੀਡਰਸ਼ਿਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਖੜਾ ਕੇ ਕਿਹਾ ਗਿਆ ਕਿ ਤੁਸੀਂ ਹੁਣ ਪੰਥ ਦੀ ਅਗਵਾਈ ਕਰਨ, ਕੌਮ ਦੀ ਅਗਵਾਈ ਕਰਨ ਦੇ ਲਾਇਕ ਨਹੀਂ, ਕੀ ਉਹ ਲੀਡਰਸ਼ਿਪ ਸਾਰੀ ਆਪਣੇ ਅਸਤੀਫੇ ਦੇ ਕੇ ਪਰੇ ਹੋ ਜਾਏਗੀ? ਕੀ ਸਾਰਿਆਂ ਦੇ ਅਸਤੀਫਿਆਂ ਦੀ ਪ੍ਰਵਾਨ ਦੀ ਕਾਰਵਾਈ ਦੀ ਸੂਚਨਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਕੱਲ੍ਹ ਭੇਜੀ ਜਾਏਗੀ, ਜਾਂ ਅਜੇ ਵੀ ਕੋਈ ਚੋਰ ਮੋਰੀ ਬਚੀ ਹੈ? ਇੱਕ ਪਾਸੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਰਾਂ ਨਾਲ ਘਰੇ ਮੁਲਾਕਾਤ ਕਰਕੇ ਆਉਂਦੇ ਨੇ। ਕੀ ਇਹ ਵਰਕਿੰਗ ਕਮੇਟੀ ਦੀ ਬੈਠਕ ਦੇ ਹਵਾਲੇ ਨਾਲ ਮੁਲਾਕਾਤ ਹੈ, ਜਾਂ ਇਹ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਜੋ ਸ਼੍ਰੋਮਣੀ ਕਮੇਟੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਦਰਮਿਆਨ ਖੜਾ ਹੋਇਆ ਉਸ ਨੂੰ ਲੈ ਕੇ ਬੈਠਕ? ਇਸ ਤੋਂ ਪਹਿਲਾਂ ਬੀਤੇ ਕੱਲ ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਾਣੀਕੇ, ਹੀਰਾ ਸਿੰਘ ਗਾਬੜੀਆ, ਫਿਰ ਕਲੇਰ, ਫਿਰ ਨਾਲ ਐਸਜੀਪੀਸੀ ਦੇ ਨੁਮਾਇੰਦੇ, ਫਿਰ ਸਰਨਾ, ਇਹ ਸਾਰੇ ਕੱਲ ਜਥੇਦਾਰ ਸਾਹਿਬ ਕੋਲ ਲੰਮਾ ਸਮਾਂ ਲਾ ਕੇ ਆਏ ਨੇ। ਉਹ ਤੋਂ ਬਾਅਦ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਖਾਸੀ ਭਾਰੀ ਫਾਈਲ ਲੈ ਕੇ ਗਏ ਸੀ ਚੀਮਾ ਸਾਹਿਬ। ਉਹ ਦਸਤਾਵੇਜ਼ ਕਹਿੰਦੇ ਅਸੀਂ ਸੌਂਪ ਦਿੱਤੇ ਨੇ, ਅਸੀਂ ਦੱਸ ਦਿੱਤਾ ਜੀ ਕਾਨੂੰਨੀ ਨੁਕਤੇ ਤੋਂ ਸਾਡੇ ਲਈ ਬਹੁਤ ਮੁਸ਼ਕਲ ਹੈ ਜੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ। ਰਾਜਨੀਤਿਕ ਰੁਤਬਾ, ਰਾਜਨੀਤਿਕ ਅਹੁਦੇ, ਸਮਾਜਿਕ ਮਾਣ ਤਾਣ, ਜੇ ਅਸੀਂ ਇਹ ਮੰਨਦੇ ਹਾਂ ਕਿ ਗੁਰੂ ਦੀਆਂ ਬਖਸ਼ਿਸ਼ਾਂ ਨੇ, ਤੇ ਜੇ ਅਸੀਂ ਇਹ ਮੰਨਦੇ ਹਾਂ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦੇ ਹਾਂ, ਜੇ ਅਸੀਂ ਇਹ ਮੰਨਦੇ ਹਾਂ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਸਾਡੇ ਲਈ ਗੁਰੂ ਦਾ ਫਰਮਾਨ ਹੈ, ਫਿਰ ਉੱਥੇ ਇਹ ਪਾਰਟੀਆਂ ਦੇ ਨੁਕਤੇ, ਇਹ ਪਹਿਲੂ, ਇਹ ਘੁੰਡੀਆਂ, ਇਹ ਕਿੱਥੋਂ ਆ ਗਈਆਂ ਜਨਾਬ? ਤੁਸੀਂ ਨਹੀਂ ਤਾਂ ਕੋਈ ਹੋਰ ਲੀਡਰ ਹੋਊਗਾ, ਹੋਰ ਨਹੀਂ ਤਾਂ ਕੋਈ ਹੋਰ ਹੋਊਗਾ। ਪੰਜਾਬ ਚੋਂ ਸ਼੍ਰੋਮਣੀ ਅਕਾਲੀ ਦਲ ਖਤਮ ਨਹੀਂ ਹੋ ਸਕਦੀ। ਸ਼੍ਰੋਮਣੀ ਅਕਾਲੀ ਦਲ ਕੱਲੀ ਪੰਜ ਚਾਰ ਲੀਡਰਾਂ ਵਾਲੀ ਪਾਰਟੀ ਨਹੀਂ ਹੈ। ਇੰਨੇ ਲੰਬੇ ਇਤਿਹਾਸ ਵਾਲੀ ਪਾਰਟੀ ਨੂੰ ਜਿਸ ਸਥਿਤੀ 'ਚ ਲਿਆ ਕੇ ਖੜਾ ਕੀਤਾ, ਇਹਦੇ ਲਈ ਅਕਾਲੀ ਦਲ ਦੀ ਲੀਡਰਸ਼ਿਪ ਕਿਉਂ ਨਹੀਂ ਸੋਚ ਰਹੀ? ਤੇ ਅੱਜ ਵੀ ਲੋਕ ਮਨਾਂ 'ਚ ਜੋ ਰੋਸਾ ਸੀ ਉਸ ਨੂੰ ਦੂਰ ਕਰਨ ਦੇ ਲਈ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਦੀ ਬਜਾਏ ਆ ਦਲੀਲਾਂ, ਇਹ ਕਾਗਜ਼ ਪੱਤਰੀ, ਇਹ ਪਰਫਾਰਮੇ, ਇਹ ਦਿਖਾ ਕੇ ਪ੍ਰਕਿਰਿਆ 'ਚ ਬਚਣ ਦੀ ਕੋਸ਼ਿਸ਼ ਕਿ ਨਾ ਜੀ, 7 ਮੈਂਬਰੀ ਕਮੇਟੀ ਰਾਹੀਂ ਭਰਤੀ ਵਾਲੀ ਪ੍ਰਕਿਰਿਆ ਸਾਡੇ ਲਈ ਖਤਰਨਾਕ ਹੈ, ਨਾ ਜੀ ਪਾਰਟੀ ਦੀ ਆ ਸਾਰੀ ਢਾਂਚਾ ਭੰਗ ਕਰਨ ਵਾਲੀ ਪ੍ਰਕਿਰਿਆ ਸਾਡੇ ਲਈ ਖਤਰਨਾਕ ਹੈ, ਤੇ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਲੀਡਰ ਮੰਨਿਆ ਹੋਇਆ, ਉਹਨੂੰ ਸਥਾਪਿਤ ਰੱਖਣਾ, ਇਸ ਲਈ ਅਸੀਂ ਮਾਘੀ ਮੇਲੇ ਤੇ ਆਪਣਾ ਸ਼ਕਤੀ ਪ੍ਰਦਰਸ਼ਨ ਕਰਨਾ। ਵੈਸੇ ਜਿੰਨੇ ਸਵਾਲ ਸੁਖਬੀਰ ਬਾਦਲ ਵਾਲੀ ਧਿਰ ਦੇ ਆਲੇ ਪਾਸੇ ਖੜੇ ਨੇ ਕਿ ਭਾਈ ਤੁਸੀਂ ਧਾਰਮਿਕ ਸਜ਼ਾ ਵਾਲੇ ਫੈਸਲੇ ਤਾਂ ਮੰਨੇ, ਰਾਜਨੀਤਿਕ ਫੈਸਲੇ ਕਿਉਂ ਨਹੀਂ ਪ੍ਰਵਾਨ ਕਰ ਰਹੇ? ਕੀ ਤੁਸੀਂ ਉਹ 90-92 ਲੱਖ ਵਾਲਿਆਂ ਚੋਂ ਆਪਣਾ ਹਿੱਸਾ ਦਿੱਤਾ? ਕੀ ਤੁਸੀਂ 7 ਮੈਂਬਰੀ ਕਮੇਟੀ ਨੂੰ ਸਾਰਾ ਅਧਿਕਾਰ ਸਵੇਰ ਨੂੰ ਸੌਂਪ ਦੋਗੇ? ਕੀ ਤੁਸੀਂ ਸਾਰਿਆਂ ਦੇ ਅਸਤੀਫੇ ਪ੍ਰਵਾਨ ਕਰ ਲਓਗੇ? ਲੰਮਾ ਸਮਾਂ ਕਿਉਂ ਲਾਇਆ? ਜਿਹੜੇ ਦਿਨਾਂ ਦੇ ਹਵਾਲੇ ਨਾਲ ਤੁਸੀਂ ਸਮਾਂ ਮੰਗ ਰਹੇ ਸੀ ਜਥੇਦਾਰ ਸਾਹਿਬ ਤੋਂ, ਉਹਨਾਂ ਦਿਨਾਂ 'ਚ ਤੁਸੀਂ ਕੋਰ ਕਮੇਟੀ ਦੀ ਮੀਟਿੰਗ ਕੀਤੀ ਹੈ, ਫਿਰ ਵਰਕਿੰਗ ਕਮੇਟੀ ਕੀਤੀ ਹੈ। ਉਹਨਾਂ ਦਿਨਾਂ ਸ਼੍ਰੋਮਣੀ ਕਮੇਟੀ ਮੀਟਿੰਗਾਂ ਕਰਕੇ ਕਾਰਵਾਈਆਂ ਪਾਉਂਦੀ ਰਹੀ ਹੈ, ਯਾਨੀ ਅਰਥ ਵਾਲੇ ਮਾਮਲੇ 'ਚ। ਫਿਰ ਉਸ ਸਮੇਂ ਵੀ ਪੰਦਰਵਾੜਾ ਸੀ, ਉਸ ਸਮੇਂ ਵੀ ਤੁਸੀਂ ਸੇਵਾ ਵਾਲੇ ਦਿਨਾਂ ਦੇ ਵਿੱਚ ਸੀਗੇ, ਉਹ ਹੋ ਸਕਦਾ ਫਿਰ ਇਹ ਕਿਉਂ ਨਹੀਂ? ਇਸ ਲਈ ਇਹ ਸਵਾਲ ਜਿੱਥੇ ਇੱਧਰ ਖੜੇ ਨੇ, ਉਧਰ ਕੁਝ ਸਵਾਲ ਅਜੇ ਸਿੰਘ ਸਾਹਿਬਾਨ ਵਾਲੇ ਪਾਲੇ 'ਤੇ ਵੀ ਖੜੇ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਆ ਕੇ ਸਾਹਮਣੇ ਕਹਿੰਦੀ ਹੈ ਕਿ ਸਾਨੂੰ ਜੀ ਜਿਹੜੀ ਸੇਵਾ ਲਾਈ ਸੀ ਅਸੀਂ ਉਹ ਸੇਵਾ ਨਿਭਾ ਰਹੇ ਹਾਂ, ਇਸ ਲਈ ਅਸੀਂ ਸਮਾਂ ਮੰਗਿਆ। ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੀ ਧਿਰ ਸਾਹਮਣੇ ਆ ਕੇ ਕਹਿੰਦੀ ਹੈ ਕਿ ਪੰਦਰਵਾੜਾ ਚੱਲ ਰਿਹਾ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ, ਇਸ ਲਈ ਅਸੀਂ ਸਮਾਂ ਮੰਗਿਆ, ਸਾਨੂੰ ਸਮਾਂ ਮਿਲ ਗਿਆ। ਫਿਰ ਉਹ ਕਹਿੰਦੇ ਨਵੇਂ ਸਾਲ 'ਚ ਕਰਾਂਗੇ। ਹੁਣ ਕੱਲ੍ਹ ਜਾ ਕੇ ਫਿਰ ਅਸੀਂ ਜੀ ਹੁਣ ਉਹਨਾਂ ਨੂੰ ਕਹਿਤਾ ਕਿ 7 ਮੈਂਬਰੀ ਕਮੇਟੀ ਸਾਨੂੰ ਤੰਗ ਕਰੂਗੀ ਜੀ, ਉਹਨਾਂ ਨੇ ਕਹਿਤਾ ਕਿ ਠੀਕ ਹੈ ਜੀ, ਤੋਂ ਬਿਨਾਂ ਸਰਦਾ ਸਾਰ ਲਓ, ਤੁਸੀਂ ਆਪਣੇ ਸੰਵਿਧਾਨ ਅਨੁਸਾਰ ਚੱਲ ਲਓ। ਇਹ ਸਾਰੀਆਂ ਗੱਲਾਂ ਅਕਾਲੀ ਦਲ ਦੀ ਲੀਡਰਸ਼ਿਪ ਆ ਕੇ ਕਹਿ ਰਹੀ ਹੈ, ਜਥੇਦਾਰ ਸਾਹਿਬ ਨੇ ਨਹੀਂ ਕਹੀ। ਜਥੇਦਾਰ ਸਾਹਿਬ ਇਸ ਮਸਲੇ ਤੇ ਕਿਉਂ ਨਹੀਂ ਸਪਸ਼ਟ ਕਰਦੇ? ਸਵਾਲ ਇਹ ਵੀ ਖੜਾ।
ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਰੀ ਦਸਮ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸਾਹਮਣੇ ਆ ਕੇ ਗੱਲ ਦੱਸਦੇ ਨੇ ਕਿ ਭਾਈ ਮੈਂ ਤਾਂ ਬਾਰ-ਬਾਰ ਕਹਿ ਰਿਹਾ ਕਿ 2 ਤਰੀਕ ਵਾਲੇ ਫੈਸਲੇ ਮੰਨੋ, ਅਸਤੀਫੇ ਪ੍ਰਵਾਨ ਕਰਕੇ ਸਾਨੂੰ ਸੂਚਿਤ ਕਰੋ, ਜੋ 2 ਤਰੀਕ ਨੂੰ ਅਕਾਲ ਤਖਤ ਸਾਹਿਬ ਸੀਲ ਤੋਂ ਕਿਹਾ ਗਿਆ ਉਹ ਫੈਸਲੇ ਮੰਨਣੇ ਪੈਣਗੇ। ਪਰ ਉਹਨਾਂ ਨੇ ਇਹ ਕਦੇ ਨਹੀਂ ਆ ਕੇ ਕਿਹਾ ਕਿ ਮੈਂ ਸਮਾਂ ਵਧਾਇਆ, ਸਮਾਂ ਦਿੱਤਾ। ਇਹ ਅਕਾਲੀ ਲੀਡਰਸ਼ਿਪ ਨੇ ਕਿਹਾ। ਕੱਲ੍ਹ ਵਾਲੀ ਵੀ ਕਮੇਟੀ ਤੋਂ ਬਿਨਾਂ ਵੀ ਸਾਰ ਲਓ ਜੀ, ਮੈਂਬਰਸ਼ਿਪ ਆਪ ਹੀ ਕਰ ਲਓ ਜੀ, ਇਦਾਂ ਕਰ ਲਓ ਜੀ, ਇਹ ਸਾਰੀਆਂ ਗੱਲਾਂ ਅਕਾਲੀ ਦਲ ਦੇ ਲੀਡਰਾਂ ਨੇ ਕਹੀਆਂ, ਅਜੇ ਵੀ ਜਥੇਦਾਰ ਸਾਹਿਬ ਨੇ ਨਹੀਂ ਕਹੀ। ਪਰ ਜਥੇਦਾਰ ਸਾਹਿਬ ਨੇ ਜਿਹੜੇ ਸਵਾਲ ਉੱਧਰ ਖੜੇ ਨੇ ਉਹ ਵੀ ਖੜੇ ਨੇ। ਚਿੱਠੀ ਜਾਰੀ ਕਰਨ ਦੀ ਵੀ ਗੱਲ ਕਹੀ ਸੀ, ਜਿਹੜੀ ਡੇਰਾ ਸਿਰਸਾ ਮੁਖੀ ਨੂੰ ਮਾਫੀ ਵਾਲੀ ਚਿੱਠੀ ਹੈ, ਮਾਫੀ ਸ਼ਬਦ ਕਿਹਨੇ ਲਿਖਿਆ, ਉਹ ਚਿੱਠੀ ਵੀ ਅਜੇ ਜਨਤਕ ਨਹੀਂ। ਮਲੂਕਾ ਹੋਰਾਂ ਨੇ ਆਉਣਾ ਸੀਗਾ, ਉਹ ਆਏ ਨਹੀਂ ਆਏ, ਕਦੋਂ ਸੇਵਾ ਲੱਗਣੀ ਨਹੀਂ ਲੱਗਣੀ, ਉਹ ਕੀ ਬਣਿਆ, ਉਹ ਮਾਮਲਾ ਕਿੱਥੇ ਹੈ? ਇਸੇ ਤਰ੍ਹਾਂ ਜਿਹੜੇ ਪੰਜ ਸਿੰਘ ਸਾਹਿਬਾਨ, ਸਾਬਕਾ ਸਿੰਘ ਸਾਹਿਬਾਨਾਂ ਦਾ ਮਾਮਲਾ ਸੀ, ਉਹ 'ਚ ਗਿਆਨੀ ਮਤਲਬ ਕਿ ਹੈ ਨਾ ਉਹ ਮਾਮਲੇ ਸਾਰੇ ਜਿਹੜੇ ਸਾਬਕਾ ਜਥੇਦਾਰਾਂ ਵਾਲੇ, ਸੋ ਉਸ ਮਸਲੇ ਦੇ ਵਿੱਚ ਵੀ ਪਹਿਲੂ ਖੜਾ ਕਿ ਕਿੱਥੇ ਆ ਭਾਈ ਉਹ ਮਾਮਲਾ, ਕਿਉਂਕਿ ਉਹਨਾਂ ਨੂੰ ਕਿਹਾ ਗਿਆ ਸੀ ਉਹਨਾਂ ਨੂੰ ਸਪਸ਼ਟੀਕਰਨ ਦਿਓ ਕਿ ਤੁਸੀਂ ਬਾਦਲਾਂ ਦੇ ਘਰੇ ਜਾ ਕੇ ਹੈਂ, ਉਹ ਸਾਰੀ ਪ੍ਰਕਿਰਿਆ ਦੇ ਵਿੱਚ ਵੀ ਜਥੇਦਾਰ ਸਾਹਿਬ ਚੁੱਪ ਨੇ ਕਿ ਉਹ ਸਪਸ਼ਟੀਕਰਨ ਜੇ ਤੁਹਾਨੂੰ ਮਨਜ਼ੂਰ ਨਹੀਂ ਸੀ, ਤੁਸੀਂ ਕਿਹਾ ਸੀ ਉਹਨਾਂ ਨੂੰ ਤਲਬ ਕਰਾਂਗੇ। ਸੋ ਇਸ ਲਈ ਇਸ ਮਸਲੇ ਦੇ ਉੱਤੇ ਚੁੱਪੀ ਵੀ ਕਈ ਸਵਾਲ ਖੜੇ ਕਰ ਰਹੀ ਕਿ ਉਹਨਾਂ ਨੂੰ ਅਜੇ ਤੱਕ ਕਿਉਂ ਨਹੀਂ। ਸੋ ਇਹ ਸਵਾਲ ਉੱਧਰ ਵੀ ਖੜੇ ਨੇ। ਪਰ ਇਹ ਸਭ ਦੇ ਦਰਮਿਆਨ ਸਵੇਰ ਨੂੰ ਜਿਹੜੀ ਮੀਟਿੰਗ ਹੋਣੀ ਹੈ ਉਹਦੇ ਵਿੱਚ ਇਹ ਅਸਤੀਫਿਆਂ ਵਾਲੀ ਕਹਾਣੀ, 7 ਮੈਂਬਰੀ ਕਮੇਟੀ ਵਾਲੀ ਕਹਾਣੀ ਕਾਫੀ ਕੁਝ ਸਾਫ਼ ਹੋ ਜਾਣਾ ਕਿ ਅਕਾਲੀ ਦਲ ਬਾਦਲ ਕਿੱਧਰ ਨੂੰ ਵਧ ਰਿਹਾ। ਪਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਅਜੇ ਜਿਉਂ ਦਾ ਤਿਉਂ ਖੜਾ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਖਿਲਾਫ ਜਿਹੜੀ ਕਮੇਟੀ ਬਣਾਈ ਸੀ ਉਹਦੀ 15 ਦਿਨ ਵਾਲੀ ਮਿਆਦ ਹੋਰ ਵਧਾਤੀ, 1 ਮਹੀਨਾ, ਮਤਲਬ 1.5 ਮਹੀਨੇ ਦੀ ਮਿਆਦ ਦੇ ਵਿੱਚ ਉਹਨੇ ਆਪਣੀ ਖੋਜ ਰਿਪੋਰਟ ਕਰਕੇ ਦੇਣੀ ਹੈ ਜੀ ਮਾਮਲਾ ਕੀ ਹੈ। ਜਦੋਂ ਕਿ ਉਸੇ ਦਿਨ ਦਸਮ ਪਾਤਸ਼ਾਹੀ ਦੇ ਪ੍ਰਕਾਸ਼ ਦਿਹਾੜੇ ਮੌਕੇ ਹੀ ਮੀਡੀਆ ਨਾਲ ਗੱਲਬਾਤ ਕਰਦਿਆਂ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਭਾਈ ਤੁਹਾਡੇ ਅਧਿਕਾਰ ਖੇਤਰ ਦਾ ਨਹੀਂ, ਇਹ ਸਾਨੂੰ ਸੌਂਪਿਆ ਜਾਵੇ। ਅਸੀਂ ਪਹਿਲਾਂ ਵੀ ਕਹਿ ਚੁੱਕੇ, ਦੁਬਾਰਾ ਕਹਿ ਰਹੇ ਹਾਂ। ਤੇ ਦੂਜਾ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਮਾਮਲੇ ਦੀ ਹੁਣ ਜਾਂਚ ਪੜਤਾਲ ਦੀ ਲੋੜ ਵੀ ਕੀ ਰਹਿ ਗਈ, ਗਿਆਨੀ ਹਰਪ੍ਰੀਤ ਸਿੰਘ ਹੋਰੀ ਤਾਂ ਸਪਸ਼ਟੀਕਰਨ ਦੇ ਚੁੱਕੇ ਨੇ ਪੰਜ ਪਿਆਰਿਆਂ ਮੂਹਰੇ ਪੇਸ਼ ਹੋ ਕੇ। ਕੀ ਇਸ ਮਸਲੇ ਤੇ ਧਾਮੀ ਜੀ ਮਿਲਣਗੇ? ਸੋ ਇਹ ਵੀ ਆਉਂਦੇ ਦਿਨਾਂ ਸਪਸ਼ਟ ਹੋ ਜਾਣੀ ਪ੍ਰਕਿਰਿਆ। ਪਰ ਮੈਂ ਦੱਸ ਦਿਆਂ, ਖਬਰ ਇਹ ਹੈ ਕਿ ਪਟਨਾ ਸਾਹਿਬ ਤੋਂ ਧਾਮੀ ਸਾਹਿਬ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਇਕੱਠੇ ਪਰਤੇ ਨੇ। ਉੱਥੇ ਇਕੱਠੇ ਰਹੇ, ਇਕੱਠੇ ਵਿਚਰੇ, ਇਕੱਠੇ ਆਏ, ਇਕੱਠੇ ਗਏ, ਤੇ ਕਿੰਨੀਆਂ ਵਿਚਾਰਾਂ ਹੋਈਆਂ ਹੋਣੀਆਂ। ਕੀ ਸਾਰਾ ਕੁਝ ਸਮਤਲ ਹੋ ਗਿਆ, ਸਹੀ ਹੋ ਗਿਆ? ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਬਲਵਿੰਦਰ ਸਿੰਘ ਭੁੰਦੜ ਇਸ ਸੁਰ ਤੇ ਅੱਗੇ ਵਧ ਰਹੇ ਸੀ ਕਿ ਆਪਾਂ ਨੂੰ ਅਕਾਲ ਤਖਤ ਸਾਹਿਬ ਦਾ ਹੁਕਮਨਾਮੇ ਹੂਬਹੂ ਮੰਨ ਲੈਣੇ ਚਾਹੀਦੇ ਨੇ, ਪਰ ਆ ਦੂਜੀ ਧਿਰ ਜਿਹੜੇ ਵਫਦ ਨੂੰ ਦਲਜੀਤ ਸਿੰਘ ਚੀਮਾ ਲੈ ਕੇ ਗਏ, ਇਹ ਵਫਦ ਕਹਿੰਦਾ ਕਿ ਨਹੀਂ। ਕੀ ਇੱਥੇ ਵੀ ਹੁਣ ਇਹ ਮਸਲਾ ਖੜਾ? ਧਾਮੀ ਹੋਰੀ ਨਹੀਂ ਚਾਹੁੰਦੇ ਸੀ ਉਹ ਕਮੇਟੀ ਬਣਾਉਣੀ, ਉਹ ਬਣਵਾਈ ਗਈ। ਧਾਮੀ ਹੋਰੀ ਘਰੇ ਬੈਠ ਕੇ ਸੀ ਨਾਰਾਜ਼ ਹੋ ਕੇ, ਮਨਾਏ ਗਏ। ਤੇ ਖਬਰ ਇਹ ਹੈ ਕਿ ਧਾਮੀ ਹੋਰੀ ਮਾਰਚ ਮਹੀਨੇ ਤੱਕ ਲਈ ਮੰਨੇ ਨੇ ਤੇ ਉਹ ਤੋਂ ਬਾਅਦ ਉਹਨਾਂ ਦਾ ਅਸਤੀਫਾ ਜਾਂ ਪ੍ਰਧਾਨਗੀ ਛੱਡਣਾ ਤੈਅ ਹੈ ਤੇ ਬਲਵਿੰਦਰ ਭੂੰਦੜ ਹੋਰੀ ਵੀ ਕਿਸੇ ਵੀ ਸਮੇਂ ਅਕਾਲੀ ਦਲ ਦੀ ਕਾਰਜਕਾਰੀ ਪ੍ਰਧਾਨਗੀ ਤੋਂ ਲਾਂਭੇ ਹੋ ਸਕਦੇ ਨੇ ਜਾਂ ਆਪ ਹੀ ਛੱਡ ਦੇਣਗੇ ਜਾਂ ਹਟਾ ਦੇਣਗੇ। ਤੇ ਫਿਰ ਨਵੀਂ ਮੈਂਬਰਸ਼ਿਪ ਜਦ ਹੋਊ, ਜਦ ਦੇਖਦੇ ਹਾਂ ਤੇ ਅੰਦਰ ਸੁਖਬੀਰ ਬਾਦਲ ਤਾਂ ਪ੍ਰਧਾਨ ਹੈਗੇ ਨੇ, ਅਸਤੀਫਾ ਪ੍ਰਵਾਨ ਹੋਵੇ ਨਾ ਹੋਵੇ, ਤੇ ਫਿਰ ਚੱਲੀ ਜਾਣਾ। ਦੇਖਦੇ ਹਾਂ ਕੱਲ੍ਹ ਨੂੰ ਕੀ ਹੁੰਦਾ। ਗਾਂਹ ਵਧੀਏ। ਕੇਂਦਰ ਨੇ ਇੱਕ ਖਰੜਾ ਭੇਜਿਆ ਪੰਜਾਬ ਸੂਬੇ ਨੂੰ ਇਹ ਕਹਿ ਕੇ ਕਿ ਲਓ ਜੀ, ਖੇਤੀ ਸੂਬਾਈ ਵਿਸ਼ਾ ਹੈ ਤੇ ਤੁਹਾਨੂੰ ਅਧਿਕਾਰ ਦਿੰਨੇ ਆ, ਬਣਾ ਦਿਓ ਜੀ ਸਾਰੇ ਜਿੰਨੇ ਸਿੱਲੋ ਨੇ ਉਹਨਾਂ ਨੂੰ ਮੰਡੀ, ਜਿੱਥੇ ਮਰਜ਼ੀ ਖਰੀਦੋ, ਜਿੱਥੇ ਮਰਜ਼ੀ ਵੇਚੋ, ਕਰ ਦਿਓ ਪ੍ਰਾਈਵੇਟ ਕਰਨ, ਪਾਓ ਮੰਡੀਆਂ ਦਾ ਭੋਗ, ਇਹ ਤੁਹਾਡੇ ਅਧਿਕਾਰ ਖੇਤਰ ਨੂੰ ਸੌਂਪਦੇ। ਉਸ ਖਰੜੇ ਦਾ 25 ਨਵੰਬਰ ਦਾ ਆਇਆ ਹੋਇਆ ਖਰੜਾ ਪੰਜਾਬ ਸਰਕਾਰ ਦੱਬ ਕੇ ਬੈਠੀ ਰਹੀ, ਹਵਾ ਨਾ ਨਿਕਲ ਜਵੇ ਕਿਤੇ। ਪਰ ਜਿੱਦਾਂ ਮੀਡੀਆ 'ਚ ਇਹ ਗੱਲ ਆ ਗਈ ਤੇ ਮੁੱਦਾ ਜਨਤਕ ਹੋਇਆ ਤੇ ਜਥੇਬੰਦੀਆਂ ਤੱਕ ਉਹ ਖਰੜਾ ਪਹੁੰਚਿਆ, ਤੇ ਫਿਰ ਖੇਤੀਬਾੜੀ ਮੰਤਰੀ ਸਾਹਿਬ ਕਹਿੰਦੇ ਲਓ ਜੀ ਵਿਚਾਰ ਲੈਂਦੇ। ਫਿਰ ਪੰਜਾਬ ਦੇ ਖੇਤੀਬਾੜੀ ਮੰਤਰੀ ਹੋਰਾਂ ਨੇ ਕਿਸਾਨ ਜਥੇਬੰਦੀਆਂ ਨੁਮਾਇੰਦਿਆਂ ਨੂੰ ਬੁਲਾ ਕੇ ਮੀਟਿੰਗ ਕਰ ਲਈ, ਆੜ੍ਹਤੀਆਂ ਨੂੰ, ਸ਼ੈਲਰਾਂ ਵਾਲਿਆਂ ਨੂੰ ਬੁਲਾ ਕੇ ਮੀਟਿੰਗ ਕਰ ਲਈ, ਕੁਝ ਬੁੱਧੀਜੀਵੀ ਵਰਗ ਤੇ ਆਪਣੇ ਅਫਸਰਾਂ ਨਾਲ ਵੀ ਗੱਲਬਾਤ ਕਰ ਲਈ ਤੇ ਉਹਦੇ ਵਿੱਚ ਉਹਨਾਂ ਨੇ ਸਪਸ਼ਟ ਕਰਤਾ ਕਿ ਸਾਨੂੰ ਇਹ ਖਰੜਾ ਮਨਜ਼ੂਰ ਨਹੀਂ। ਇਹ ਜੀ ਪਹਿਲੇ ਜਿਹੜੀ ਗੱਲ ਮੀਡੀਆ ਤੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਸੀ, ਉਸੇ ਗੱਲ ਦੇ ਉੱਤੇ ਹਾਮੀ ਭਰਦਿਆਂ ਮੀਡੀਆ ਦੇ ਹਵਾਲੇ ਨਾਲ ਖੁਦ ਖੇਤੀਬਾੜੀ ਮੰਤਰੀ ਹੈ ਨਾ, ਉਹਨਾਂ ਨੇ ਖੁੱਡੀਆਂ ਹੋਰਾਂ ਨੇ ਕਿਹਾ ਕਿ ਬਿਲਕੁਲ ਜੀ, ਇਹ ਤਿੰਨ ਖੇਤੀ ਕਾਨੂੰਨਾਂ ਚੋਂ ਇੱਕ ਕਾਨੂੰਨ ਦਾ ਇੱਕ ਬਦਲਿਆ ਹੋਇਆ ਰੂਪ ਹੈ ਤੇ ਇਹ ਪ੍ਰਾਈਵੇਟ ਕਰਨਾ ਹੈ, ਮੰਡੀਆਂ ਦਾ ਭੋਗ ਪਾਉਣ ਦੀ ਪ੍ਰਕਿਰਿਆ ਹੈ, ਇਸ ਲਈ ਸਾਨੂੰ ਇਹ ਖਰੜਾ ਮਨਜ਼ੂਰ ਨਹੀਂ। ਫਿਰ ਚਰਚਾ ਆਈ ਕਿ ਇਸ ਨੂੰ ਭਾਈ ਪੰਜਾਬ ਦੀ ਵਿਧਾਨ ਸਭਾ 'ਚ ਲਿਆ ਕੇ ਰੱਦ ਕਰੋ ਤੇ ਤੁਸੀਂ ਆਪਣੀ ਖੇਤੀ ਪਾਲਿਸੀ ਪਾਸ ਕਰੋ, ਤੁਸੀਂ ਇਸ ਨੂੰ ਰੱਦ ਕਰਕੇ ਕੇਂਦਰ ਨੂੰ ਭੇਜੋ। ਜਵਾਬ 15 ਦਿਨਾਂ 'ਚ ਦੇਣਾ ਸੀ, ਤੁਸੀਂ ਸਮਾਂ ਵਧਵਾ ਲਿਆ। ਤੇ ਫਿਰ ਮੁੱਖ ਮੰਤਰੀ ਸਾਹਿਬ ਦਾ ਵੀ ਇਸ ਮਸਲੇ ਤੇ ਟਵੀਟ ਬਿਆਨ ਸਾਹਮਣੇ ਆ ਗਿਆ ਕਿ ਹਾਂ ਜੀ, ਅਸੀਂ ਸੈਸ਼ਨ ਬੁਲਾ ਕੇ ਇਹਨੂੰ ਰੱਦ ਕਰਾਂਗੇ, ਇਹ ਤਾਂ ਜੀ ਪੰਜਾਬ ਨਾਲ ਧੱਕਾ ਹੈ। ਪਰ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੰਜਾਬ ਸਰਕਾਰ ਇਸ ਖੇਤੀ ਖਰੜੇ ਨੂੰ, ਇਸ ਕੇਂਦਰ ਵੱਲੋਂ ਭੇਜੀ ਗਈ ਖੇਤੀ ਪਾਲਿਸੀ ਨੂੰ, ਜਿਹਨੂੰ ਸੂਬਾਈ ਖੇਤੀ ਪਾਲਿਸੀ ਕਹਿ ਕੇ ਪਰੋਸਿਆ ਜਾ ਰਿਹਾ ਹੈ, ਉਸ ਨੂੰ ਵਿਧਾਨ ਸਭਾ 'ਚ ਰੱਦ ਕਰਨ ਤੋਂ ਮੁੱਕਰ ਗਈ। ਕੋਈ ਵਿਧਾਨ ਸਭਾ ਸੈਸ਼ਨ ਨਹੀਂ ਹੋਏਗਾ, ਕੋਈ ਵਿਸ਼ੇਸ਼ ਇਜਲਾਸ ਨਹੀਂ ਹੋਏਗਾ, ਕੋਈ ਇੱਕ ਦੋ ਰੋਜ਼ਾ ਸੈਸ਼ਨ ਨਹੀਂ ਬੁਲਾਇਆ ਜਾਏਗਾ, ਕੋਈ ਇਸ ਨੂੰ ਰੱਦ ਨਹੀਂ ਕੀਤਾ ਜਾਏਗਾ। ਕੀ ਇਹ 'ਚ ਸੰਵਿਧਾਨਕ ਨੁਕਤਾ, ਵਿਧਾਨਕ ਨੁਕਤਾ ਕਿ ਜੀ ਨਵੇਂ ਸਾਲ 'ਚ ਜੇ ਸੈਸ਼ਨ ਬੁਲਾਉਣਾ ਹੈ ਤਾਂ ਪਹਿਲਾਂ ਰਾਜਪਾਲ ਸਾਹਿਬ ਦਾ ਭਾਸ਼ਣ ਕਰਾਉਣਾ ਜ਼ਰੂਰੀ ਹੈ, ਉਹ ਪਿਛਲਾ ਸੈਸ਼ਨ ਚੱਕਿਆ ਨਹੀਂ, ਉਠਾਉਣਾ ਪੈਣਾ ਹੈ, ਅਗਲਾ ਬੁਲਾਉਣਾ ਪੈਣਾ, ਇਹ ਪ੍ਰਕਿਰਿਆ ਹੈ ਜੀ ਮਨਜ਼ੂਰੀ ਵਾਲੀ। ਸੋ ਇਹ ਮਸਲਾ ਇਹ ਵੀ ਮਸਲਾ ਹੈ, ਤਾਂ ਫਿਰ ਸੈਸ਼ਨ ਹੁਣੇ ਬੁਲਾ ਲੈਂਦੇ ਭਾਈ, ਉਸ ਪ੍ਰਕਿਰਿਆ ਵੱਲ ਵੀ ਵਧ ਲਓ, ਫਿਰ ਵੀ ਤਾਂ ਬੁਲਾਉਂਗੇ। ਹੁਣ ਮਾਰਚ 'ਚ ਹੋਊਗਾ ਜੀ। ਕਹਿੰਦੇ ਨਾ ਇਸ ਮਸਲੇ ਤੇ ਸਰਬ ਪਾਰਟੀ ਬੈਠਕ ਹੋਈ, ਨਾ ਇਸ ਮਸਲੇ ਦੇ ਹਵਾਲੇ ਨਾਲ ਮੁੱਖ ਮੰਤਰੀ ਸਾਹਿਬ ਨੇ ਖੁੱਲ੍ਹ ਕੇ ਕੋਈ ਪੈਂਤੜਾ ਲਿਆ ਤੇ ਨਾ ਹੀ ਹੁਣ ਇਹਨੂੰ ਸੈਸ਼ਨ ਰਾਹੀਂ ਰੱਦ ਕਰਕੇ ਕੇਂਦਰ ਨੂੰ ਭੇਜਣ ਦੀ, ਕਹਿੰਦੇ ਜਵਾਬ ਭੇਜਾਂਗੇ ਜੀ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਜੋ ਮੀਡੀਆ 'ਚ ਬਿਆਨ ਸੀ ਉਹ ਜਵਾਬ 'ਚ ਹੋਏਗਾ। 15 ਦਿਨਾਂ ਜਵਾਬ ਦੇਣਾ ਸੀ। ਪੰਜਾਬ ਦੇ ਦਬਾਅ ਕਾਰਨ, ਕਿਸਾਨ ਜਥੇਬੰਦੀਆਂ ਦੇ ਮੀਡੀਆ ਦੇ ਦਬਾਅ ਕਾਰਨ, ਸ਼ੈਲਰ ਔਰ ਆੜ੍ਹਤੀਆਂ ਦੇ ਦਬਾਅ ਕਾਰਨ ਸਰਕਾਰ ਇਸ ਮਸਲੇ ਨੂੰ ਪੜਾਅ ਦਰ ਪੜਾਅ, ਮੈਂ ਜਦ ਵੀ ਸਵਾਲ ਕਰ ਰਿਹਾ ਸੀਗਾ ਕਿ ਥੋੜ੍ਹੇ ਥੋੜ੍ਹੇ ਵਕਫੇ ਨਾਲ ਮੀਟਿੰਗਾਂ ਕਰਨ ਦਾ ਮਕਸਦ, ਇਹਦੇ ਬਾਰੇ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਗੱਲ ਕਰਨ ਦਾ ਮਕਸਦ ਕਿ ਕੀ ਕੋਈ ਅੰਦੋਲਨ ਨਾ ਖੜ੍ਹਾ ਹੋ ਜਾਵੇ, ਕੀ ਕੋਈ ਧਿਰ ਪੱਕੇ ਧਰਨੇ ਤੇ ਨਾ ਆ ਜਾਵੇ, ਇਹ ਮਸਲਾ ਮੁਹਿੰਮ ਨਾ ਬਣ ਜਾਵੇ, ਤਿੰਨ ਖੇਤੀ ਕਾਨੂੰਨਾਂ ਮੰਗ, ਇਸ ਲਈ ਸਰਕਾਰ ਪੋਚ-ਪੋਚ ਕੇ ਥੋੜ੍ਹਾ ਜਿਹਾ ਦਿਖਾਉਂਦੀ ਹੈ ਕਿ ਨਹੀਂ ਜੀ ਕਰ ਰਹੇ ਹਾਂ ਕੁਛ। ਪਰ ਹੁਣ ਜਾਣਕਾਰੀ ਇਹ ਮਿਲ ਰਹੀ ਆ ਕਿ ਕੇਂਦਰੀ ਖੇਤੀ ਉਪਜ ਵਾਲੀ ਜਿਹੜੀ ਮਾਰਕੀਟਿੰਗ ਨਾਲ ਸੰਬੰਧਿਤ ਪਾਲਿਸੀ ਖਰੜਾ ਭੇਜਿਆ, ਉਸ ਨੂੰ ਰੱਦ ਕਰਨ ਤੋਂ ਮੁੱਕਰਨ ਜਾ ਰਹੀ ਆ ਪੰਜਾਬ ਸਰਕਾਰ, ਮੁੱਕਰ ਗਈ ਹੈ ਜੀ, ਪਿੱਛੇ ਹਟ ਗਈ ਆ। ਇਹ ਜਾਣਕਾਰੀ ਆ ਕਿ ਉਸ ਨੇ ਲਗਭਗ ਫੈਸਲਾ ਕਰ ਲਿਆ ਕਿ ਆਪਾਂ ਲਿਖਤੀ ਪੱਕੀ ਜਵਾਬ ਭੇਜ ਦਿਓ, ਗੱਲ ਮੁਕਾਓ, ਕਿਉਂ ਇਸ ਚੱਕਰ 'ਚ ਪੈਣਾ। ਚਲੋ, ਜਿੱਥੇ ਤੱਕ ਚੱਕਰ ਦੀ ਗੱਲ ਆ, ਪੰਜਾਬ ਦਾ ਕਿਸਾਨ ਕਈ ਚੱਕਰਾਂ 'ਚ ਪਿਆ। ਅੱਜ ਸ਼ੰਭੂ ਬਾਰਡਰ ਤੇ ਕਿਸਾਨ ਨੇ ਖੁਦਕੁਸ਼ੀ ਕਰ ਲਈ, ਖਨੌਰੀ ਬਾਰਡਰ ਤੇ ਕਿਸਾਨ ਝੁਲਸਿਆ ਗਿਆ। ਸ਼ੰਭੂ ਬਾਰਡਰ ਤੇ ਚੱਲ ਰਹੇ ਇਸ ਲੰਬੇ ਕਿਸਾਨ ਅੰਦੋਲਨ ਦੇ ਹਵਾਲੇ ਨਾਲ ਜਿਹੜਾ 13 ਫਰਵਰੀ ਤੋਂ ਚੱਲਦਾ ਆ ਰਿਹਾ ਤੇ ਜਿੱਥੇ ਖਨੌਰੀ ਬਾਰਡਰ ਤੇ ਡੱਲੇਵਾਲ ਹੋਰਾਂ ਦਾ ਮਰਨ ਵਰਤ ਅੱਜ 45 ਦਿਨਾਂ ਦਾ ਹੋ ਗਿਆ, ਉੱਥੇ ਕਿਸਾਨਾਂ ਦੇ ਅੰਦਰ ਮਾਨਸਿਕ ਫਿਕਰਮੰਦੀ ਕਿਹੋ ਜਿਹੀ ਵੱਧਦੀ ਆ, ਤਣਾਅ ਕਿਹੋ ਜਿਹਾ ਵੱਧਿਆ, ਉਹਦਾ ਇਹ ਨਤੀਜਾ ਹੈ ਕਿ ਅੱਜ ਇੱਕ ਕਿਸਾਨ ਸੁਸਾਈਡ ਕਰ ਗਿਆ ਸ਼ੰਭੂ ਬਾਰਡਰ। ਰੇਸ਼ਮ ਸਿੰਘ ਨਾਂ ਦਾ ਕਿਸਾਨ 55 ਸਾਲਾ ਤਰਨਤਾਰਨ ਜ਼ਿਲ੍ਹੇ ਦੇ ਪਹੂਵਿੰਡ ਦਾ ਰਹਿਣ ਵਾਲਾ। ਕਿਸਾਨ ਆਗੂ ਤੇਜਵੀਰ ਸਿੰਘ ਨੇ ਇਸ ਵਾਰ ਦੱਸਿਆ ਕਿ ਰੇਸ਼ਮ ਸ਼ੰਭੂ ਤੇ ਖਨੌਰੀ ਬਾਰਡਰਾਂ ਉੱਤੇ 11 ਮਹੀਨੇ ਚੱਲ ਰਹੇ ਅੰਦੋਲਨ ਦੇ ਬਾਵਜੂਦ ਸਰਕਾਰਾਂ ਵੱਲੋਂ ਇਸ ਦਾ ਨੋਟਿਸ ਨਾ ਲੈਣਾ, ਇਹਦਾ ਹੱਲ ਨਾ ਕੱਢਣਾ, ਇਹ ਤੋਂ ਨਾਰਾਜ਼ ਤੇ ਨਿਰਾਸ਼ ਚੱਲ ਰਿਹਾ ਸੀ, ਜਿਹਦੇ ਵਿੱਚੋਂ ਉਹਨੇ ਸਲਫਾਸ ਨਿਗਲ ਲਿਆ ਤੇ ਉਸ ਨੂੰ ਪਟਿਆਲੇ ਦੇ ਰਜਿੰਦਰਾ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸਨੇ ਦਮ ਤੋੜ ਦਿੱਤਾ। ਇਸ ਤੋਂ ਪਹਿਲਾਂ ਵੀ 14 ਦਸੰਬਰ ਨੂੰ ਕਿਸਾਨ ਰਣਜੋਤ ਸਿੰਘ ਨੇ ਸਲਫਾਸ ਨਿਗਲ ਲਿਆ ਸੀ ਤੇ ਉਹ ਵੀ ਇਸੇ ਗੱਲੋਂ ਨਾਰਾਜ਼ ਸੀ ਕਿ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਤੇ ਫਿਰ 4 ਦਿਨਾਂ ਬਾਅਦ ਉਹਦੀ ਵੀ ਪਟਿਆਲੇ ਦੇ ਰਜਿੰਦਰਾ ਹਸਪਤਾਲ 'ਚ ਮੌਤ ਹੋ ਗਈ ਸੀ। ਦੂਸਰੇ ਪਾਸੇ ਖਨੌਰੀ ਬਾਰਡਰ ਤੇ ਇੱਕ ਕਿਸਾਨ ਅੱਜ ਝੁਲਸਿਆ ਗਿਆ। ਜਿਹੜੇ ਗੀਜ਼ਰ ਹੁੰਦੇ ਨੇ, ਉਹ ਵਿੱਚ ਲੱਕੜਾਂ ਪਾ ਦਿਓ, ਪਾਥੀਆਂ ਪਾ ਦਿਓ, ਪਾ ਦਿਓ, ਜਿਹੜਾ ਉਹ ਵੀ ਚੱਲਦੇ ਨੇ, ਉਹ ਗੀਜ਼ਰ ਨਾਲ ਝੁਲਸਿਆ ਗਿਆ ਤੇ ਉਸ ਨੂੰ ਵੀ ਸਮਾਣੇ ਦੇ ਸਰਕਾਰੀ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਹਦਾ ਇਲਾਜ ਚੱਲ ਰਿਹਾ। ਹੱਥ ਤੇ ਪੈਰ ਖਾਸੇ ਝੁਲਸ ਗਏ ਨੇ। ਕਿਸਾਨ ਦੀ ਪਹਿਚਾਣ ਗੁਰਦਿਆਲ ਸਿੰਘ ਹੋਈ ਹੈ ਤੇ ਉਹਦੀ ਵੀ ਹਾਲਤ ਕਾਫੀ ਨਾਜ਼ੁਕ ਤੇ ਗੰਭੀਰ ਦੱਸੀ। ਇਸ ਤੋਂ ਪਹਿਲਾਂ ਆਪਾਂ ਦੇਖਿਆ ਕਿ ਛਰਰੇ, ਗੋਲੀਆਂ ਜੇ ਉਹ ਲੱਗ ਕੇ ਕਿਸਾਨ ਦੀ ਮੌਤ ਹੁੰਦੀ ਹੈ, ਨੌਜਵਾਨ ਦੀ ਮੌਤ ਹੁੰਦੀ ਹੈ। ਸੋ 11 ਮਹੀਨਿਆਂ ਦਾ ਅੰਦੋਲਨ, 45 ਦਿਨਾਂ ਦਾ ਮਰਨ ਵਰਤ, ਸਰਕਾਰਾਂ ਦੀ ਅਣਦੇਖੀ ਤੇ ਇਸ ਸਭ ਦੇ ਦਰਮਿਆਨ ਆਉਣ ਜਾਣ, ਮਿਲਣ ਵਰਤਨ ਸ਼ੁਰੂ ਹੈ। ਪਰ ਹੁਣ ਲਗਭਗ ਡਾਕਟਰਾਂ ਵੱਲੋਂ ਤੇ ਡੱਲੇਵਾਲ ਹੋਰਾਂ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਵੀ ਟਰੈਲੀ ਤੋਂ ਮਿਲਣ ਦੀ ਕੋਈ ਹੁਣ ਹਾਲਤ ਕਾਫੀ ਨਾਜ਼ੁਕ ਹੈ। ਹਾਲਤ ਇੰਨੀ ਨਾਜ਼ੁਕ ਹੈ ਕਿ ਡਾਕਟਰ ਕਹਿੰਦੇ ਕਿ ਜੇਕਰ ਉਹਨਾਂ ਦੇ ਸਰੀਰ ਦੇ ਇੱਕ ਸਮਤਲ ਪੱਧਰ ਦੇ ਉੱਤੇ ਉਹਨਾਂ ਦੇ ਲੱਤਾਂ ਨੂੰ, ਪੈਰਾਂ ਨੂੰ ਰੱਖਿਆ ਜਾਂਦਾ ਹੈ, ਤਾਂ ਉਹਨਾਂ ਦੀ ਪਲਸ ਰੇਟ ਬਹੁਤ ਹੇਠਾਂ ਡਿੱਗ ਜਾਂਦੀ ਹੈ ਤੇ ਉਸ ਨੂੰ ਮੇਨਟੇਨ ਰੱਖਣ ਦੇ ਲਈ ਕਹਿੰਦੇ ਜੀ ਬਲੱਡ ਪ੍ਰੈਸ਼ਰ ਨੂੰ ਮੇਨਟੇਨ ਤੇ ਪਲਸ ਰੇਟ ਨੂੰ ਮੇਨਟੇਨ ਰੱਖਣ ਦੇ ਲਈ ਲੱਤਾਂ ਨੂੰ, ਪੈਰਾਂ ਨੂੰ ਥੋੜ੍ਹਾ ਉਤਾਂਹ ਚੱਕ ਕੇ ਰੱਖਣਾ ਪਏਗਾ। ਇਹ ਸਥਿਤੀ ਬਣੀ ਹੋਈ। ਤੇ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਨੇ ਜੋ ਪ੍ਰੋਗਰਾਮ ਉਲੀਕੇ ਨੇ, ਉਹਦੇ ਹਵਾਲੇ ਨਾਲ ਤੈਅ ਕੀਤਾ ਜਾ ਰਿਹਾ ਕਿ ਜੀ 10 ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਨਰਿੰਦਰ ਮੋਦੀ ਦੇ ਪੁਤਲਾ ਫੂਕ ਪ੍ਰਦਰਸ਼ਨ ਹੋਏਗਾ। ਫਿਰ 13 ਜਨਵਰੀ ਨੂੰ ਲੋਹੜੀ ਵਾਲੇ ਦਿਨ ਕੇਂਦਰ ਸਰਕਾਰ ਵੱਲੋਂ ਜਿਹੜੀ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਦਾ ਖਰੜਾ ਭੇਜਿਆ ਗਿਆ, ਉਹਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਫਿਰ 26 ਜਨਵਰੀ ਨੂੰ ਟਰੈਕਟਰ ਮਾਰਚ ਕੱਢਿਆ ਜਾਏਗਾ ਤੇ ਇਹਦੇ ਲਈ ਪੂਰੇ ਦੇਸ਼ ਦੇ ਵਿੱਚ ਤਿਆਰੀਆਂ ਚੱਲ ਰਹੀਆਂ। ਕਹਿੰਦੇ ਜੀ ਕਿਸਾਨ ਜਥੇਬੰਦੀਆਂ ਨਾਲ ਤਾਲਮੇਲ ਹੋ ਗਿਆ। ਤੇ ਇੱਧਰ ਸੁਪਰੀਮ ਕੋਰਟ 'ਚ ਜਿਹੜੀ ਸੁਣਵਾਈ ਆ, ਉਹ ਲਗਾਤਾਰ ਚੱਲ ਰਹੀ ਹੈ। 8 ਸੁਣਵਾਈਆਂ ਹੋ ਚੁੱਕੀਆਂ, ਕੱਲ੍ਹ ਕਿਸੇ ਤਣ ਪੱਤਣ ਨਹੀਂ ਲੱਗੀ। 13 ਦਸੰਬਰ ਤੋਂ ਸੁਣਵਾਈ ਚੱਲਦੀ ਆ ਰਹੀ ਹੈ। ਹੁਣ ਅਗਲੀ ਸੁਣਵਾਈ ਤੇ ਦੇਖਦੇ ਹਾਂ ਜੀ। ਪੰਜਾਬ ਸਰਕਾਰ ਵੀ ਝਾੜਾਂ ਖਾ ਚੁੱਕੀ ਹੈ, ਉਹਨਾਂ ਦੀ ਕਮੇਟੀ ਵੀ ਆ ਚੁੱਕੀ ਹੈ, ਪਰ ਸੁਪਰੀਮ ਕੋਰਟ ਕੇਂਦਰ ਨੂੰ ਕੋਈ ਤਾੜਨਾ ਜਾਂ ਸਲਾਹ ਨਹੀਂ ਦੇ ਰਹੀ ਜਾਂ ਹੁਕਮ ਨਹੀਂ ਦੇ ਰਹੀ, ਜਿਹਦੇ ਕਾਰਨ ਇਹ ਸਥਿਤੀ ਬਣੀ ਹੋਈ ਹੈ। ਸੋ ਇਸ ਨਾਲ ਹੀ ਸਥਿਤੀ ਦੇ ਦਰਮਿਆਨ ਵੀ ਰਾਜਨੀਤਿਕ ਧਿਰਾਂ ਦੇ ਸੁਨੇਹੇ, ਪਹੁੰਚ ਅਪਰੋਚ, ਪੁਲਿਸ ਅਫਸਰ, ਪ੍ਰਸ਼ਾਸਨਿਕ ਅਧਿਕਾਰੀ ਅਜੇ ਵੀ ਖਨੌਰੀ ਵੱਲ ਰੁਖ ਕਰ ਰਹੇ ਨੇ, ਪਰ ਡੱਲੇਵਾਲ ਹੋਰਾਂ ਦਾ ਪਿੰਡ ਸਮੁੱਚੇ ਤੌਰ ਦੇ ਉੱਤੇ ਖਨੌਰੀ ਬਾਰਡਰ ਅੱਪੜ ਚੁੱਕਾ ਹੈ। ਪਰਿਵਾਰਕ ਜੀ ਤੇ ਕਿਸਾਨ ਆਗੂ ਲਗਾਤਾਰ ਫਿਕਰਮੰਦੀ 'ਚ ਨੇ। ਇਹ ਸਭ ਦੇ ਦਰਮਿਆਨ ਜਿਹੜੀ ਇਸ ਅੰਦੋਲਨ 'ਚ ਸ਼ੰਭੂ ਖਨੌਰੀ ਬਾਰਡਰ ਅੰਦੋਲਨ 'ਚ ਧਿਰਾਂ ਸ਼ਾਮਲ ਨਹੀਂ ਹੈਗੀਆਂ, ਉਹਨਾਂ ਵੱਲੋਂ ਅੱਜ ਮੋਗੇ 'ਚ ਮਹਾਂ ਪੰਚਾਇਤ ਕੀਤੀ ਗਈ ਹੈ, ਜਿਸ 'ਚ ਵੱਡੀ ਗਿਣਤੀ 'ਚ ਕਿਸਾਨ ਇਕੱਤਰ ਹੋਏ, ਸਾਰੇ ਮੁੱਦਿਆਂ ਤੇ ਚਰਚਾ ਹੋਈ। ਪਰ ਉਹ ਸਿੱਧੇ ਰੂਪ 'ਚ ਇਸ ਅੰਦੋਲਨ 'ਚ ਸ਼ਾਮਲ ਤਾਂ ਨਹੀਂ ਹੋ ਰਹੇ, ਪਰ ਉਹ ਕਹਿੰਦੇ ਕਿ ਇਹਨਾਂ ਮੁੱਦਿਆਂ ਤੇ ਸਾਡੀ ਲੜਾਈ ਨਾਲੋਂ ਨਾਲ ਜਾਰੀ ਹੈ। ਚਲੋ ਜਾਂਦੇ ਜਾਂਦੇ ਇੱਕ ਵੱਖਰੇ ਪਹਿਲੂ ਤੋਂ ਖਬਰ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਇੱਕ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ 'ਚ ਆਇਆ। ਇੱਕ ਬਜ਼ੁਰਗ ਮਾਂ ਜਿਹਦਾ ਪੁੱਤ ਇਸ ਦੁਨੀਆ 'ਚ ਨਹੀਂ ਰਿਹਾ ਤੇ ਉਹ ਪੁੱਤ ਜਿਹੜਾ ਰੇਲਵੇ 'ਚ ਨੌਕਰੀ ਕਰਦਾ ਸੀ ਤੇ ਉਸ ਦੇ ਪੁੱਤ ਦੀ ਮੌਤ ਤੋਂ ਬਾਅਦ ਉਸ ਦੀ ਪਤਨੀ ਨੂੰ ਨੌਕਰੀ ਮਿਲ ਗਈ। ਤਰਸ ਦੇ ਆਧਾਰ ਤੇ ਮਿਲੀ ਇਸ ਨੌਕਰੀ ਦੇ ਆਧਾਰ ਤੇ ਉਸ ਦੀ ਨੂੰਹ ਨੇ ਆਪਣੇ ਪੁੱਤ ਨੂੰ, ਮਤਲਬ ਉਹਦੇ ਪੋਤੇ ਨੂੰ ਨਾਲ ਲੈ ਕੇ ਸਹੁਰਿਆਂ ਦਾ ਘਰ ਛੱਡਤਾ।
ਉਹਦਾ ਇੱਕ ਪੁੱਤ ਬਿਮਾਰ ਹੈ, ਇੱਕ ਪੁੱਤ ਰਿਕਸ਼ਾ ਚਲਾਉਂਦਾ ਹੈ, ਇੱਕ ਪੁੱਤ ਦੀ ਮੌਤ ਹੋ ਗਈ। ਹੁਣ ਮੁੱਖ ਤੌਰ ਤੇ ਘਰ ਦਾ ਚੁੱਲ੍ਹਾ ਮਘਾਉਣ ਦੇ ਵਿੱਚ ਇਸ ਪੁੱਤ ਦਾ ਵੱਡਾ ਯੋਗਦਾਨ ਹੋਣਾ, ਜਿਹੜਾ ਰੇਲਵੇ 'ਚ ਸਰਕਾਰੀ ਨੌਕਰੀ ਤੇ, ਚੰਗੇ ਰੁਤਬੇ ਵਾਲੀ ਨੌਕਰੀ ਤੇ ਲੱਗਿਆ ਸੀ। ਇੱਕ ਭਰਾ ਰਿਕਸ਼ੇ ਵਾਲੀ ਸਥਿਤੀ 'ਚ ਤੇ ਇੱਕ ਭਰਾ ਸਰੀਰਕ ਤੌਰ ਤੇ ਕਾਫੀ ਬਿਮਾਰ ਹੈ। ਉਸ ਮਾਂ ਨੂੰ ਝਟਕਾ ਲੱਗਾ ਕਿ ਜਿਹੜੀ ਨੂੰਹ ਘਰ 'ਚ ਹੱਸਦੀ ਖੇਡਦੀ ਸਾਰਾ ਕੁਝ ਸੰਭਾਲ ਰਹੀ ਸੀ ਤੇ ਪੁੱਤ ਦੀ ਮੌਤ ਦੇ ਨਾਲ ਉਸ ਨੂੰ ਤਾਂ ਨੌਕਰੀ ਮਿਲ ਗਈ, ਉਹਦੀ ਜ਼ਿੰਦਗੀ ਤਾਂ ਅਗਲੀ ਸਵਰ ਗਈ, ਪਰ ਸਾਡੇ ਘਰ ਤਾਂ ਹਨੇਰ ਹੋ ਗਿਆ। ਪੁੱਤ ਵੀ ਗਿਆ, ਨੂੰਹ ਵੀ ਗਈ, ਪੋਤਾ ਵੀ ਗਿਆ ਤੇ ਪੈਸੇ ਵੀ ਗਏ। ਆਖਰ ਉਸ ਨੇ ਫੈਮਿਲੀ ਕੋਰਟ ਦਾ ਰੁਖ ਕੀਤਾ। ਉਸਨੇ ਫੈਮਿਲੀ ਕੋਰਟ 'ਚ ਜਾ ਕੇ ਅਪੀਲ ਕੀਤੀ, ਦਰਖਾਸਤ ਕੀਤੀ ਕਿ ਮੇਰੇ ਘਰ ਦਾ ਸਹਾਰਾ ਇਹੀ ਪੁੱਤ ਸੀ ਤੇ ਉਸ ਪੁੱਤ ਦੀ ਨੌਕਰੀ ਹੁਣ ਸਾਡੀ ਨੂੰਹ ਨੂੰ ਮਿਲੀ ਹੈ ਤੇ ਨੂੰਹ ਘਰ ਚਲਾਉਣ ਦੇ ਲਈ ਸਾਥ ਦੇਣ ਦੀ ਬਜਾਏ ਅੱਡ ਹੋ ਕੇ ਚਲੀ ਗਈ ਸਾਰਾ ਕੁਛ ਛੱਡ ਵੱਟ ਕੇ, ਤੇ ਸਾਨੂੰ ਘੱਟੋ ਘੱਟ ਘਰ ਚਲਾਉਣ ਜੋਗਾ ਸਹਾਇਤਾ ਰਾਸ਼ੀ ਜਾਂ ਜਿਹੜਾ ਬਣਦਾ ਉਹਦੇ ਵਿੱਚੋਂ ਹਿੱਸਾ ਉਹ ਦਵਾਇਆ ਜਾਵੇ। ਤੇ ਉਧਰ ਨੂੰਹ ਨੇ ਵੀ ਵਕੀਲ ਵਕੂਲ ਕਰ ਲਏ। ਉਹ ਕਹਿੰਦੀ ਜੀ ਇਹ ਕਿਵੇਂ ਜੀ, ਮੈਂ ਕਿਉਂ ਦੇਵਾਂ ਜੀ, ਇਹ ਤਾਂ ਮੇਰਾ ਘਰ ਵਾਲਾ ਸੀਗਾ, ਮੈਨੂੰ ਮਿਲੀ ਆ ਨੌਕਰੀ, ਮੈਂ ਇਹਨਾਂ ਨੂੰ ਕਿਉਂ ਦੇਵਾਂ, ਇਹਦੇ ਕੋਲ ਹੋਰ ਦੋ ਪੁੱਤ ਹੈਗੇ ਨੇ। ਤੇ ਜਦੋਂ ਇਹ ਤੱਥ ਸਾਹਮਣੇ ਆਏ ਕਿ ਨਹੀਂ ਜੀ, ਇਹ ਦੇਖੋ ਕਿ ਇਹ ਤਾਂ ਇਹਦੇ ਆਹ ਪੁੱਤ ਇਸ ਸਥਿਤੀ 'ਚ ਨੇ, ਤੇ ਮਾਣਯੋਗ ਅਦਾਲਤ ਨੇ, ਫੈਮਿਲੀ ਅਦਾਲਤ ਨੇ ਉਸ ਨੂੰਹ ਨੂੰ ਕਿਹਾ ਵੀ 10,000 ਰੁਪਇਆ ਤੂੰ ਮਹੀਨਾ ਆਪਣੀ ਸੱਸ ਨੂੰ ਦੇਣਾ। ਉਹ ਇਸ ਫੈਸਲੇ ਨੂੰ ਮਨਜ਼ੂਰ ਕਰਨ ਦੀ ਬਜਾਏ ਉੱਪਰਲੀ ਅਦਾਲਤ ਚਲੀ ਗਈ ਤੇ ਉੱਪਰਲੀ ਅਦਾਲਤ ਜਾਂਦੇ ਜਾਂਦੇ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਤੱਕ ਆ ਗਿਆ। ਹੁਣ ਪੰਜਾਬ ਹਰਿਆਣਾ ਹਾਈ ਕੋਰਟ ਕਹਿੰਦਾ ਠੀਕ ਆ ਵੀ ਜੇ ਕਾਨੂੰਨੀ ਨੁਕਤੇ ਤੋਂ ਵੀ ਤੁਸੀਂ ਗੱਲ ਕਰਨੀ ਹੈ, ਤੁਸੀਂ ਕਹਿ ਦੋਗੇ ਠੀਕ ਹੈ ਜੀ, ਇਹ ਕੋਈ ਬਣਦਾ ਨਹੀਂ ਗਾ, ਦਿੱਤਾ ਜਾਵੇ, ਪਰ ਕਹਿੰਦੇ ਕੋਈ ਸਮਾਜਿਕ ਨੁਕਤਾ ਵੀ ਹੁੰਦਾ, ਕੋਈ ਪਰਿਵਾਰਕ ਜ਼ਿੰਮੇਵਾਰੀ ਦਾ ਨੁਕਤਾ ਵੀ ਹੁੰਦਾ, ਕੋਈ ਅੰਦਰ ਜ਼ਮੀਰ, ਜਗੀਰ, ਤਰਸ, ਪਿਆਰ, ਸਤਿਕਾਰ, ਮੋਹ, ਰਿਸ਼ਤੇ ਵੀ ਹੁੰਦੇ ਨੇ। ਸੋ ਇਸ ਹਵਾਲੇ ਨਾਲ ਕਿ ਤੁਹਾਨੂੰ ਰੇਲਵੇ ਦੇ ਅੰਦਰ ਜੂਨੀਅਰ ਕਲਰਕ ਦੀ ਨੌਕਰੀ ਮਿਲ ਗਈ ਹੈ ਔਰ 80,000 ਰੁਪਇਆ ਤਨਖਾਹ ਹੈ, ਤੇ ਜਿਸ ਮਾਂ ਨੇ ਉਹ ਪੁੱਤ ਜੰਮਿਆ ਉਸ ਨੂੰ ਇਹ ਹੱਕ ਹੀ ਨਹੀਂ ਗਾ ਕਿ ਉਸ ਪੁੱਤ ਦੀ ਕਮਾਈ 'ਚੋਂ ਉਹ ਵੀ ਕੋਈ ਚੋਗਾ ਚੁਗ ਲਵੇ। ਤੇ ਆਖਰ ਅਦਾਲਤ ਨੇ ਸਖਤ ਤਾੜਨ ਦੇ ਰੂਪ ਦੇ ਵਿੱਚ ਇਹ ਕਿਹਾ ਕਿ ਪਤਨੀ ਨੂੰ ਤਰਸ ਦੇ ਆਧਾਰ ਤੇ ਜਿਹੜੀ ਨੌਕਰੀ ਮਿਲੀ ਹੈ ਉਹਦੇ ਵਿੱਚੋਂ ਸੱਸ ਦੀ ਦੇਖ ਰੇਖ ਕਰਨਾ ਉਹਦੀ ਜ਼ਿੰਮੇਵਾਰੀ ਹੈ, ਸੱਸ ਦੀ ਸੇਵਾ ਸੰਭਾਲ ਕਰਨਾ ਉਹਦੀ ਜ਼ਿੰਮੇਵਾਰੀ ਹੈ, ਤੇ ਜੇ ਨਹੀਂ ਵਿੱਚ ਰਹਿਣਾ, ਨਾਲ ਨਹੀਂ ਰਹਿਣਾ, ਪਰਿਵਾਰ ਨਹੀਂ ਚਲਾਉਣਾ, ਤਾਂ ਭਾਈ ਤੈਨੂੰ 80 ਚੋਂ 10,000 ਰੁਪਇਆ ਦੇਣਾ ਕੋਈ ਔਖਾ ਨਹੀਂ, ਤੈਨੂੰ 80 ਚੋਂ 10,000 ਦੇਣਾ ਪਊਗਾ। ਜੇ ਤੇਰਾ 70,000 ਨਾਲ ਨਹੀਂ ਗੁਜ਼ਾਰਾ ਹੁੰਦਾ, ਫਿਰ ਤੇਰਾ 80,000 ਨਾਲ ਵੀ ਗੁਜ਼ਾਰਾ ਹੁੰਦਾ। ਸੋ ਇਸ ਲਈ ਮਾਣਯੋਗ ਅਦਾਲਤ ਨੇ ਇਹ ਫੈਸਲਾ ਕੀਤਾ, ਜਿਸ ਦੀ ਇਲਾਕੇ ਦੇ ਵਿੱਚ ਇਹ ਸਿਰਸਾ ਨਾਲ ਸੰਬੰਧਿਤ ਖਬਰ ਹੈ ਜਿੱਥੋਂ ਇਹ ਜਾਣਕਾਰੀ ਨਿਕਲ ਕੇ ਆ ਰਹੀ ਹੈ ਪੰਜਾਬ ਦੇ ਗੁਆਂਢੀ ਸੂਬੇ ਦੀ, ਸੋਨੀਪਤ, ਪੰਜਾਬ ਦੇ ਗੁਆਂਢੀ ਸੂਬੇ ਹਰਿਆਣੇ ਦੀ ਖਬਰ ਹੈ, ਸੋਨੀਪਤ ਖੇਤਰ ਦੀ, ਸੋ ਜਿੱਥੇ ਖਬਰ ਨਿਕਲੀ ਹੈ। ਹੁਣ ਇਲਾਕੇ ਦੇ ਵਿੱਚ ਇਸ ਖਬਰ ਨੂੰ ਲੈ ਕੇ ਚਰਚਾ ਵੀ ਹੈ ਤੇ ਸਕੂਨ ਵੀ ਹੈ ਕਿ ਚਲੋ ਘੱਟੋ ਘੱਟ ਉਸ ਮਾਂ ਦਾ ਚੁੱਲ੍ਹਾ ਮਘਦਾ ਨਹੀਂ। ਸੋ ਇਸੇ ਲਈ ਇਸ ਪਹਿਲੂ ਦੀਆਂ ਖਬਰਾਂ ਲੈ ਕੇ ਹਾਜ਼ਰ ਹੋਏ। ਬਹੁਤ ਬਹੁਤ ਸ਼ੁਕਰੀਆ। ਤੁਸੀਂ ਵੇਖਦੇ ਰਹੋ ਦਾ TV NRI। ਧੰਨਵਾਦ।